ਜਦੋਂ ਔਰਤਾਂ ਦਾ ਜੱਤ ਪਰਖਣ ਦੀ ਗੱਲ ਕਰਨ ਵਾਲਿਆਂ ਦਾ ਸਿੰਘਾਂ ਨੇ ਸੱਤ ਪਰਖਿਆ। ਅਹਿਮਦ ਸ਼ਾਹ ਅਬਦਾਲੀ ਹਿੰਦ ਮੁਲਕ ਦਾ ਧਨੀ, ਦਿੱਲੀ ਨੂੰ ਫਤਿਹ ਕਰਕੇ ਮੇਰਠ ਬਰਿੰਦਾਵਨ ਦਾ ਇਲਾਕਾ ਲੁੱਟ-ਪੁੱਟ ਕੇ ਜਦੋਂ ਆਪਣੇ ਮੁਲਕ ਵਾਪਸ ਮੁੜਨ ਲੱਗਦਾ ਹੈ ਤਾਂ ਜਿੱਥੇ ਉਹ ਆਪਣੇ ਨਾਲ ਬੇਇੰਤਹਾ ਦੌਲਤ, ਹੀਰੇ ਜਵਾਹਰਾਤ, ਨੌਜਵਾਨ ਗੁਲਾਮ ਲਿਜਾ ਰਿਹਾ ਸੀ, ਉੱਥੇ ਹੀ ਉਹ ਕਾਬਲ, ਕੰਧਾਰ ਤੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਣ ਲਈ ਇਸ ਮੁਲਕ ਦੀਆਂ ਔਰਤਾਂ ਵੀ ਲਿਜਾ ਰਿਹਾ ਸੀ, ਜਿਨ੍ਹਾਂ ਦੀ ਗਿਣਤੀ ਕਈ ਸੈਂਕੜਿਆਂ ਵਿੱਚ ਸੀ। ਕਿਸੇ ਮਰਾਠੇ ਜਾਂ ਰਾਜਪੂਤ ਦੀ ਹਿੰਮਤ ਨਾ ਪਈ ਕਿ ਉਹ ਇਹਨਾਂ ਧੀਆਂ ਧਿਆਣੀਆਂ ਦੀ ਇੱਜ਼ਤ ਕੱਜ ਸਕਣ। ਅਬਦਾਲੀ ਜਦੋਂ ਬਿਆਸ ਦਾ ਪੱਤਣ ਟੱਪਣ ਲੱਗਿਆ ਤਾਂ ਸਿੰਘਾਂ ਨੇ ਥਾਂਪੁਰ ਅਟਕ ਤੇ ਉਸ ਉੱਤੇ ਹਮਲਾ ਕਰਕੇ ਉਸ ਦਾ ਜਿੱਥੇ ਧਨ ਦੌਲਤ ਦਾ ਭਾਰ ਹੌਲਾ ਕੀਤਾ, ਉੱਥੇ ਹੀ Sardar jassa Singh Ahluwalia, ਚੜ੍ਹਤ ਸਿੰਘ ਸ਼ੁਕਰਚੱਕੀਆ, ਹਰੀ ਸਿੰਘ ਭੰਗੀ ਆਦਿ ਨੇ ਕਹਿੰਦੇ ਕੋਈ ਦੋ ਹਜ਼ਾਰ ਦੇ ਲਾਗੇ ਧਾਗੇ ਜਵਾਨ ਨੂੰਹਾਂ ਧੀਆਂ ਨੂੰ ਅਬਦਾਲੀ ਦੇ ਪੰਜੇ ਵਿੱਚੋਂ ਬਚਾ ਲਿਆ। ਜਦੋਂ ਇਹਨਾਂ ਨੂੰ ਵਾਪਸ ਇਹਨਾਂ ਦੇ ਘਰਾਂ ਤੱਕ ਪਹੁੰਚਾਉਣ ਦਾ ਵਕਤ ਆਇਆ ਤਾਂ ਕੁਝ ਬ੍ਰਾਹਮਣਾਂ ਦੀ ਚੁੱਕ ਵਿੱਚ ਆ ਇਹਨਾਂ ਦੇ ਪਰਿਵਾਰਾਂ ਨੇ ਆਪਣੀਆਂ ਧੀਆਂ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ। ਆਖੇ ਇਹ ਇੰਨੇ ਦਿਨ ਬਾਹਰ ਰਹੀਆਂ ਨੇ, ਅਪਵਿੱਤਰ ਹੋ ਗਈਆਂ ਹਨ। ਸਿੰਘਾਂ ਬੜਾ ਸਮਝਾਇਆ ਕਿ ਭਾਈ ਇਹੋ ਜਿਹਾ ਕੁਝ ਨਹੀਂ ਹੋਇਆ, ਇਹ ਬੱਚੀਆਂ ਜੱਤ ਸੱਤ ਵਿੱਚ ਪਰਪੱਕ ਨੇ, ਨਾਲੇ ਇਹਨਾਂ ਵਿਚਾਰੀਆਂ ਦਾ ਕਾਹਦਾ ਦੋਸ਼, ਫਰਜ਼ ਤੇ ਤੁਹਾਡਾ ਸੀ ਇਹਨਾਂ ਨੂੰ ਬਚਾਉਣ ਦਾ। ਗੱਲ ਦਾ ਪਾਸਾ ਜਦ ਪੁੱਠਾ ਪੈਂਦਾ ਦੇਖਿਆ ਤਾਂ ਬ੍ਰਾਹਮਣ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਪਰ ਇਹਨਾਂ ਨੂੰ ਆਪਣੇ ਜੱਤ ਸੱਤ ਦਾ ਸਬੂਤ ਦੇਣਾ ਪਊਗਾ। ਅਸੀਂ ਅੱਗ ਬਾਲਾਂਗੇ, ਇਹ ਉਸ ਵਿੱਚੋਂ ਲੰਘਣ, ਜੋ ਪਾਕ ਪਵਿੱਤਰ ਹੋਣਗੀਆਂ ਅੱਗ ਉਹਨਾਂ ਦਾ ਕੁਝ ਨਹੀਂ ਵਿਗਾੜ ਸਕੇਗੀ। ਇਹ ਗੱਲ ਸੁਣ ਕੇ ਸਭ ਦੇ ਸਾਹ ਸੂਤੇ ਗਏ। ਸਰਦਾਰ ਹਰੀ ਸਿੰਘ ਭੰਗੀ ਕਹਿਣ ਲੱਗੇ, ਬਈ ਸਾਨੂੰ ਤੁਹਾਡੀ ਸ਼ਰਤ ਮਨਜ਼ੂਰ ਆ, ਪਰ ਇੱਕ ਸ਼ਰਤ ਸਾਡੀ ਵੀ ਆ। ਇਹਨਾਂ ਦੀ ਪਰਖ ਵੀ ਕੋਈ ਜੱਤ ਸੱਤ ਵਾਲਾ ਬ੍ਰਾਹਮਣ ਹੀ ਲੈ ਸਕੇਗਾ, ਇਸ ਲਈ ਪਹਿਲਾਂ ਮੈਂ ਤੁਹਾਡੀ ਪ੍ਰੀਖਿਆ ਲਵਾਂਗਾ। ਬ੍ਰਾਹਮਣ ਸਾਰੇ ਹੈਰਾਨ। ਉਹ ਕਹਿਣ ਲੱਗੇ, ਅਸੀਂ ਸਭ ਬਹੁਤ ਉੱਚੇ ਆਚਰਣ ਦੇ ਮਾਲਕ ਹਾਂ। ਸਰਦਾਰ ਕਹਿੰਦਾ, ਲੱਗ ਜਾਂਦਾ ਬਸ ਹੁਣੇ ਹੀ ਪਤਾ ਤੁਹਾਡੇ ਕਿਰਦਾਰ ਕੀ ਆ। ਸਰਦਾਰ ਨੇ ਇੱਕ ਮੁੱਢ ਮੰਗਵਾਇਆ ਤੇ ਨਾਲ ਹੀ ਆਪਣੀ ਸ਼੍ਰੀ ਸਾਹਿਬ ਮਿਆਨ ਵਿੱਚੋਂ ਬਾਹਰ ਕੱਢ ਕੇ ਕਹਿਣ ਲੱਗਾ, ਹਾਂਜੀ ਪੰਡਤੋ, ਹੋ ਜੋ ਤਿਆਰ ਫਿਰ ਆਪਣੇ ਜੱਤ ਸੱਤ ਦੇ ਪਰਚੇ ਲਈ। ਆਹ ਮੁੱਢ ਤੇ ਆਪਣਾ ਵਾਰੀ-ਵਾਰੀ ਸਿਰ ਰੱਖਦੇ ਜਾਓ, ਮੈਂ ਸ਼੍ਰੀ ਸਾਹਿਬ ਨਾਲ ਵਾਰ ਕਰਦਾ ਜਾਵਾਂਗਾ। ਜੋ ਜਤੀ ਸਤੀ ਹੋਵੇਗਾ ਉਸ ਦੀ ਧੌਣ ਮੇਰੀ ਕਿਰਪਾਨ ਨਾਲ ਨਹੀਂ ਲਹੇਗੀ। ਜੋ ਦਿਖਾਵਾ ਕਰ ਰਿਹਾ ਹੈ ਉਹ ਮੂਲੀ ਗਾਜਰ ਵਾਂਗ ਛਿੱਲਿਆ ਜਾਵੇਗਾ। ਇਹ ਸੁਣ ਸਾਰੇ ਬ੍ਰਾਹਮਣਾਂ ਦੇ ਹੱਥਾਂ ਦੇ ਤੋਤੇ ਉੱਡ ਗਏ। ਉਤਲਾ ਸਾਹ ਉੱਤੇ ਤੇ ਹੇਠਲਾ ਸਾਹ ਹੇਠਾਂ ਰਹਿ ਗਿਆ। ਝੱਟ ਹੱਥ ਜੋੜ ਕੇ ਸਰਦਾਰ ਨੂੰ ਕਹਿਣ ਲੱਗੇ, ਬਖਸ਼ੋ, ਅਸੀਂ ਤੇ ਤੁਹਾਡੀ ਗਊ ਹਾਂ। ਸਾਨੂੰ ਪੂਰਾ ਯਕੀਨ ਹੈ ਕਿ ਇਹ ਬੀਬੀਆਂ ਜੱਤ ਸੱਤ ਵਿੱਚ ਪੂਰੀਆਂ ਨੇ, ਅਸੀਂ ਇਹਨਾਂ ਨੂੰ ਕਬੂਲ ਕਰਦੇ ਹਾਂ। ਸਰਦਾਰਾਂ ਨੇ ਧੀਆਂ ਭੈਣਾਂ ਦੇ ਸਿਰ ਪਲੋਸੇ ਤੇ ਕਿਹਾ, ਬੱਚੜੀਓ, ਕੋਈ ਹੀਲ ਹੁੱਜਤਾਂ ਕਰੇ ਤਾਂ ਆਪਣੇ ਇਹਨਾਂ ਭਰਾਵਾਂ ਨੂੰ ਯਾਦ ਕਰ ਲੈਣਾ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ।